ਫਸਟ ਆਂਦੀ ਹੈ ਬਿਨਾਂ ਟਿਊਸ਼ਨ ਤੋਂ ਜੀ।
ਕੀ ਬਾਤ ਹੈ! ਕਿੰਨੇ ਮੈਡੀਕਲ ਦੇ ਵਿੱਚ?
95.5%।
ਕੰਗ੍ਰੈਚੁਲੇਸ਼ਨ, ਕੰਗ੍ਰੈਚੁਲੇਸ਼ਨ ਬੇਟਾ।
ਖੁਦ ਐਕਸਪੀਰੀਅੰਸ ਕਰੋ ਕਿ ਕਿੱਦਾਂ ਦੇ ਵੀਡੀਓਜ਼ ਹੈ, ਕਿੱਦਾਂ ਦਾ ਕੰਟੈਂਟ ਹੈ।
ਇਹ ਬਿਲਕੁਲ ਫ੍ਰੀ ਆਫ ਕੋਸਟ ਸਟੱਡੀ ਕਰਾਉਂਦੇ ਨੇ ਜੀ ਬੱਚਿਆਂ ਨੂੰ। ਜੈ ਮਾਤਾ ਦੀ ਦੋਸਤੋ, ਜਿੰਦਲ ਫੈਮਿਲੀ ਆਏ ਨੇ ਨਾਭੇ ਤੋਂ। ਬਹੁਤ ਹੀ ਵਧੀਆ ਲੱਗਿਆ, ਇੰਨੀ ਦੂਰੋਂ ਇਹ ਆਏ ਨੇ ਮੇਰੀਆਂ ਰੀਲਸ ਦੇਖ ਕੇ। ਮੈਨੂੰ ਫੇਸਬੁੱਕ ਤੇ ਲਾਈਕ ਕਰਦੇ ਹੋ ਤੁਸੀਂ? ਹਾਂਜੀ।
ਹਾਂਜੀ।
ਇੰਸਟਾ ਵੀ ਦੇਖਦੇ ਹੋ?
ਇੰਸਟਾ ਵੀ ਦੇਖਦਾ ਤੁਹਾਡਾ।
ਕੀ ਬਾਤ ਹੈ! ਔਰ ਇਹਨਾਂ ਦੀ ਬੇਟੀ ਵੀ ਨਾਲ ਆਏ ਆ ਔਰ ਫੁੱਲ ਫੈਮਿਲੀ ਆਈ ਹੈ ਜੀ। ਔਰ ਬੇਟੀ ਦਾ ਨਾ ਬਹੁਤ ਸ਼ਾਨਦਾਰ YouTube ਤੇ ਚੈਨਲ ਬਣਿਆ ਹੋਇਆ ਜੀ ਇਹਨਾਂ ਦਾ, ਫਿਊਚਰ ਬਰਡਸ ਦੇ ਨਾਮ ਤੇ। ਔਰ ਇਹ ਖਾਸੀਅਤ ਕੀ ਹੈ ਬੇਟੀ ਦੀ? ਇਹ ਬਿਲਕੁਲ ਫ੍ਰੀ ਆਫ ਕੋਸਟ ਸਟੱਡੀ ਕਰਾਉਂਦੇ ਨੇ ਜੀ ਬੱਚਿਆਂ ਨੂੰ, ਕਰਾਉਂਦੇ ਨੇ YouTube ਦੇ ਉੱਤੇ ਹੀ, ਮਤਲਬ 10th, 11th ਔਰ 12th, ਠੀਕ ਹੈ। ਮਤਲਬ ਤੁਸੀਂ ਆਪ ਹੀ ਦੱਸੋ ਬੇਟਾ।
ਤੁਹਾਡੇ 'ਚੋਂ ਜੋ ਵੀ ਕੋਈ ਚੈਨਲ ਲੱਭ ਰਿਹਾ ਜਾਂ ਕੋਈ ਵੀ ਫ੍ਰੀ ਸੋਰਸ ਲੱਭ ਰਿਹਾ ਜਿੱਥੋਂ ਤੁਸੀਂ 10th, 11th ਅਤੇ 12th ਦੇ ਲਈ ਸਟੱਡੀ ਕਰ ਸਕੋ, ਉਹ ਵੀ ਇੰਨਾ ਕੁਆਲਿਟੀ ਕੰਟੈਂਟ, ਬਿਲਕੁਲ ਸ਼ੋਰਟ ਟਾਈਮ ਦੇ ਵਿੱਚ ਡਿਟੇਲਡ ਐਕਸਪਲੇਨੇਸ਼ਨ, ਤੁਸੀਂ ਮੇਰੇ ਚੈਨਲ ਨੂੰ ਬਿਲਕੁਲ ਇੱਕ ਵਾਰ ਆ ਕੇ ਦੇਖੋ, ਖੁਦ ਐਕਸਪੀਰੀਅੰਸ ਕਰੋ ਕਿ ਕਿੱਦਾਂ ਦੇ ਵੀਡੀਓਜ਼ ਹੈ, ਕਿੱਦਾਂ ਦਾ ਕੰਟੈਂਟ ਹੈ, ਐਂਡ I make sure ਕਿ ਤੁਹਾਡੀ ਜਿਹੜੀ ਹੰਟ ਹੈ ਉਹ ਖਤਮ ਹੋ ਜਾਏਗੀ and you love this channel.
ਹਾਂ, ਦੇਖੋ ਕਿੰਨਾ ਅੱਛਾ ਬੋਲੇ ਨੇ। ਹੁਣ ਦੇਖੋ ਤੁਸੀਂ ਬਾਕੀ ਵੀਡੀਓ ਤੇ ਤੁਸੀਂ ਸਰਚ ਕਰੋਗੇ YouTube ਤੇ ਫਿਊਚਰ ਬਰਡਸ ਪ੍ਰਿੰਕਾ, ਠੀਕ ਹੈ। ਇਹਨਾਂ ਨੇ ਲਿਆ Y200E ਮੇਰੇ ਕੋਲੋਂ ਔਰ ਬਹੁਤ ਹੀ ਸ਼ਾਨਦਾਰ ਪ੍ਰਾਈਸ ਤੇ ਲਗਾਇਆ ਬਾਕੀ। ਔਰ ਜਿੰਦਲ ਸਾਹਿਬ ਦੱਸਣਗੇ ਕਿਵੇਂ ਲੱਗਿਆ ਇਹਨਾਂ ਨੂੰ ਇੱਥੇ ਆ ਕੇ, ਮਤਲਬ ਠੀਕ ਲੱਗਿਆ ਜਾਂ ਕਿਵੇਂ ਲੱਗਿਆ? ਹਾਂਜੀ ਜਿੰਦਲ ਸਾਹਿਬ।
ਬਹੁਤ ਅੱਛਾ ਜੀ, ਬਹੁਤ ਅੱਛੀ ਡੀਲਿੰਗ ਹੈ ਭਾਈ ਸਾਹਿਬ ਦੀ। ਅਸੀਂ ਨਾਭੇ ਤੋਂ ਆਏ, ਸਾਡਾ ਬਜਾਜ ਕਾਰਡ ਦਾ ਉੱਥੇ ਨਾਭੇ ਦਾ ਐਡਰੈਸ ਸੀ। ਇਹਨਾਂ ਨੇ ਬਿਲਕੁਲ ਜ਼ੀਰੋ ਡਾਊਨ ਪੇਮੈਂਟ 'ਤੇ ਸਾਨੂੰ ਇਹ ਫੋਨ ਦਿੱਤਾ ਸਾਡੇ ਬੱਚੇ ਨੂੰ, ਜਿਸ ਨੇ ਹੁਣ ਇਹ ਮੈਡੀਕਲ ਦੇ ਵਿੱਚ 95.5% ਨੰਬਰ ਲਿੱਤੇ ਨੇ। ਸਾਡੇ ਬੱਚੇ ਦੀ ਫਸਟ ਗਿਫਟ ਹੈ ਜੀ ਇਹ।
ਅੱਛਾ, ਕਿੰਨੇ ਮੈਡੀਕਲ ਦੇ ਵਿੱਚ?
ਹਾਂਜੀ। 95.5%।
ਕੰਗ੍ਰੈਚੁਲੇਸ਼ਨ, ਕੰਗ੍ਰੈਚੁਲੇਸ਼ਨ ਬੇਟਾ, ਬਹੁਤ ਵਧੀਆ ਹੋਣਹਾਰ ਬੱਚਾ ਜੀ।
ਹਰ ਸਾਲ ਫਸਟ ਆਈ ਹੈ ਜੀ ਇਹ।
ਹਾਂਜੀ,
ਹਰ ਸਾਲ ਫਸਟ ਆਉਂਦੀ ਹੈ ਬਿਨਾਂ ਟਿਊਸ਼ਨ ਤੋਂ ਜੀ।
ਕੀ ਬਾਤ ਹੈ! ਹੁਣ ਇਹ ਅੱਗੇ ਬੱਚਿਆਂ ਨੂੰ ਵੀ ਪੜ੍ਹਾ ਰਹੀ ਹੈ ਬਿਲਕੁਲ ਫ੍ਰੀ ਆਫ ਕੋਸਟ, ਕੋਈ ਪੇਮੈਂਟ ਨਹੀਂ ਲੈ ਰਹੇ। ਜੈ ਮਾਤਾ ਦੀ ਜੀ, ਜੈ ਮਾਤਾ।